ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਝੰਡੇ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾ- ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਦੋਸਤੋ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਤੇ ਇੱਕ ਮੱਝ, ਗੱਭਣ ਮੱਝ ਦਿਖਾ ਦਾਂਗੇ ਦੋਸਤੋ, ਤੇ ਇੱਕ ਔਸਰ ਝੋਟੀ, ਬੂਰੀ ਝੋਟੀ ਦਿਖਾ ਦਾਂਗੇ। ਬੂਰੀ ਨੀਲੀ ਦੀ ਇੱਕ ਔਸਰ ਝੋਟੀ ਆ ਦੋਸਤੋ, ਤੇ ਇੱਕ ਕੱਟਾ, ਇੱਕ ਦੋਸਤੋ ਬਿਲਕੁਲ ਔਸਰ ਵਹਿੜ ਆ, ਬਿਲਕੁਲ ਟੀਕਾ ਏ ਆਈ ਹੋਈ ਆ। ਇਹਦੇ ਬਾਰੇ ਪੂਰੀ ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਕਰ ਲਾਂਗੇ। ਓਵਰਆਲ ਜਿੰਨੇ ਪਸ਼ੂ ਆ ਦੋਸਤੋ, ਕੋਈ ਛੇ ਨਗ ਹੈਗੇ ਆ, ਪੰਜ ਛੇ ਛੇ ਨਗ ਹੈਗੇ ਆ, ਠੀਕ ਆ ਜੀ। ਛੇ ਦੇ ਵੀ ਸੱਤ ਨਗ ਨੇ ਟੋਟਲ। ਤੇ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰ ਲੈਂਦੇ ਆ ਦੋਸਤੋ। ਤੇ ਅੱਜ ਤੀਹ ਨਵੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੁਪਹਿਰ ਦੇ ਦੋਸਤੋ ਡੇਢ ਕੁ ਵਜੇ ਦਾ। ਸੋ ਪਸ਼ੂ ਜਿਹੜੇ ਸੂਏ ਸਵਾਏ ਨਗ ਤੁਹਾਨੂੰ ਦਿਖਾਏ ਜਾਣਗੇ, ਤਸੱਲੀ ਘਰ ਆਣ ਕੇ ਤੁਸੀਂ ਚੋਕੇ ਕਰ ਲਿਓ। ਗੱਭਣ ਪਸ਼ੂ ਆਪਣਾ ਤਿੱਪ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਝੰਡੇ ਬਾਈ, ਹੋਰ ਸੁਣਾ, ਠੀਕ ਠਾਕ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਆ, ਬਹੁਤ ਵਧੀਆ। ਅੱਛਾ ਝੰਡੇ ਵੀਰ, ਆਪਾਂ ਪਿੱਛੇ ਵੀਡੀਓ ਪਾਈ ਸੀ, ਦੋ ਚਾਰ ਦਿਨ ਹੀ ਹੋਏ ਆ ਜੀ?
ਹਾਂਜੀ ਹਾਂਜੀ, ਦੋ ਚਾਰ ਦਿਨ ਹੋ ਗਏ।
ਹੋ ਗਏ ਪਸ਼ੂ ਸਾਰੇ ਸੇਲ?
ਹਾਂਜੀ, ਹੋ ਗਏ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਨਗ ਜਿਹੜੇ ਆ ਤਿੰਨ ਵਹਿੜਾਂ ਆ ਤੇ ਮੈਨੂੰ ਲੱਗਦਾ ਵੀ ਟੋਟਲ ਸੱਤ ਕੁ ਨਗ ਨੇ।
ਹਾਂਜੀ, ਸੱਤ ਕੁ ਨਾਗਾ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਆ ਬੂਰੀ ਝੋਟੀ ਵੀ ਪਾ ਦੇਣ ਲੱਗੇ ਫਿਰ?
ਹਾਂਜੀ, ਇਹ ਬੂਰੀ ਝੋਟੀ ਵੀ ਪਾ ਦਈਏ ਜੀ। ਉਹ ਨਾ ਦੂਜਾ ਮੁੰਡਾ ਤੁਹਾਨੂੰ ਪਤਾ ਵੀ ਮੁੰਡਾ ਅੱਕ ਜੇ ਜਾਂਦਾ ਤੇ ਪਹਿਲਾਂ ਤਾਂ ਸਾਡਾ ਇਰਾਦਾ ਸੀ ਸਾਂਭ ਸੂੰਭ ਲੈਨੇ ਆ, ਵੈੜ ਵੀ ਸਾਂਭ ਲੈਨੇ ਜਾਂ ਦੋਵੇਂ ਚੀਜ਼ਾਂ ਤੋਂ ਨਾ।
ਅੱਛਾ
ਚਲੋ ਮੈਂ ਹੁਣ ਕੋਈ ਉਹ ਸਕੂਲ ਦਾ ਉਹਦਾ ਕੰਮ ਜਾਣਾ ਬੱਚੇ ਤੇ ਮੈਂ ਕਿਹਾ ਚਲੋ ਇਹ ਆ ਵੀ ਦੋ ਤਿੰਨ ਆਪਾਂ ਅਹ, ਲਈ ਜਾਇਆ ਕਰਾਂਗੇ, ਦੋ ਤਿੰਨ ਵੇਚੀ ਵੂਚੀ ਜਾਇਆ ਕਰਾਂਗੇ।
ਆ, ਚਲੋ ਜਾਣਾ ਪੈਂਦਾ ਸਕੂਲ ਦਾ ਵੀ, ਬੱਚੇ ਜਾਣੇ ਆ। ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਝੰਡੇ ਵੀਰ, ਵਹਿੜਾਂ ਵੀ ਅੱਜ ਤਕਰੀਬਨ ਸਾਰੀਆਂ ਸੂਈਆਂ ਸਵਾਈਆਂ ਕਿ ਗੱਭਣ ਹੀ ਆ?
ਮੰਨ ਲਓ ਵੀਰ ਜੀ ਤਿੰਨ ਵੈੜਾਂ ਸੂਈਆਂ ਵਾ, ਇੱਕ ਵੈੜ ਤੇ ਵਧੀਆ ਮੰਨ ਲਓ ਵੀ ਜਿਹੜਾ ਵਾ ਅਠਾਰਾਂ ਵੀਹ ਕਿਲੋ ਵਾਲੀ ਆ ਵੀਰ ਜੀ।
ਅੱਛਾ। ਅੱਛਾ ਜੀ।
ਤੇ ਬਾਕੀ ਇਹ ਆ ਵੀ ਹੁਣ ਤੁਹਾਨੂੰ ਪਤਾ ਵਾ ਜੇ ਚੋਈਆਂ ਚਵਾਈਆਂ ਚੋਈ ਦੇ ਵੀ ਤੁਹਾਨੂੰ ਪਤਾ ਸੱਤ ਵਜੇ ਵੀਰ ਜੀ ਡੰਗਰ ਚੋਈ ਦੇ ਆਪਾਂ, ਜ਼ਿਆਦਾ ਨਹੀਂ ਇਹ ਵੀ ਨਾ ਉੱਠਿਆ ਤੁਹਾਨੂੰ ਪਤਾ ਨਾ ਕਿ ਨਹੀਂ।
ਹਾਂਜੀ। ਹੂੰ।
ਤੇ ਇਹ ਆ ਵੀ ਵੈੜ ਵੱਡੀ ਆ ਫੁੱਲ।
ਅੱਛਾ, ਇਹਦੀ ਵਹਿੜ ਦੀ ਡਿਟੇਲ ਵੀਰ ਝੰਡੇ ਸਾਂਝੀ ਕਰ ਦਿਓ ਵੀ ਅ, ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਸੂਆ ਦੂਜਾ ਸੂਈ ਆ ਵੀਰ ਜੀ। ਦੇਖੋ ਵੈੜ, ਹਾਂਜੀ, ਵੈੜ ਫੁੱਲ ਵੱਡੀ ਆ।
ਦੂਜੇ ਸੂਏ। ਓਕੇ।
ਠੀਕ ਆ ਜੀ।
ਤੇ
ਤੇ ਬਾਕੀ ਦੂਜਾ ਸੂਆ ਸੂਈ ਆ ਤੇ ਵੀਰ ਜੀ ਮੰਨ ਲਓ ਵੀ ਦੁੱਧ ਇਹਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਇਹਦੇ ਥੱਲੇ ਸੋਲਾਂ ਲੀਟਰ ਵੀਰ ਜੀ ਤਿਆਰ।
ਆ ਹੁਣ?
ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਲੇ ਵੀਰ ਜੀ ਆਪਣੇ ਕੋਲ, ਭਾਵੇਂ ਕੋਈ ਵੀਰ ਨੇ ਆਨਲਾਈਨ ਮੰਗਵਾਉਣੀ ਵੀਰ ਜੀ, ਇੱਕ ਕਿਲੋ ਦਾ ਵੀ ਫਰਕ ਨਾ ਨਿਕਲੂ।
ਠੀਕ ਆ। ਠੀਕ ਆ ਜੀ।
ਮੰਨ ਲਓ ਜੇ ਆ ਅੱਖ ਨੂੰ ਭਾਵੇਂ ਅਠਾਰਾਂ ਵੀ ਆਖ ਦਈਏ, ਮੰਨ ਵੀ ਲੈਣਾ ਵਾ, ਪਰ ਨਹੀਂ, ਸੋਲਾਂ ਲੀਟਰ ਕੰਡੇ ਵਾਲਾ ਦੁੱਧ ਤਿਆਰ।
ਹਾਂ ਠੀਕ ਆ।
ਹਾਂਜੀ ਵੀਰ ਜੀ, ਮੰਨ ਲਓ ਵੀ ਉਹਨਾਂ ਆਪਾਂ ਲਈ ਕਰਨੀ, ਉਹ ਆਂਦੇ ਵੀ ਅੱਜ ਇਹਨੂੰ ਪੰਜੀ ਛੱਬੀ ਦਿਨ ਸੂਈ ਨੂੰ ਹੋਏ, ਕੋਈ ਵੀਰ ਮਹੀਨਾ ਮੰਨ ਲੇ।
ਤੇ ਟਾਈਮ ਕਿੰਨਾ ਹੋ ਗਿਆ ਨਾ ਸੂਈ ਨੂੰ? ਆ ਆ ਠੀਕ ਆ, ਠੀਕ ਆ।
ਠੀਕ ਹੈ ਜੀ। ਤੇ ਵੱਛੀ ਮਗਰ ਵੀਰ ਜੀ ਬਹੁਤ ਵਧੀਆ ਟੀਕੇ ਦੀ।
ਮਗਰ ਵੱਛੀ ਆ?
ਹਾਂਜੀ ਹਾਂਜੀ, ਵੱਛੀ ਬਹੁਤ ਵਧੀਆ ਟੀਕੇ ਦੀ ਹੈ।
ਠੀਕ ਆ, ਲਿਆਓ ਵੀ ਖੋਲ ਕੇ ਤੋਰ ਦਈਏ। ਸੋ ਦੋਸਤੋ ਦੂਜਾ ਸੂਆ ਤੇ ਪੱਚੀ ਕੁ ਦਿਨ ਅੱਗੋਂ ਵੀਰਾਂ ਦਾ ਮੰਨ ਕੇ ਖਰੀਦੀ ਆ, ਚਾਹੇ ਕੋਈ ਵੀਰ ਮਹੀਨਾ ਮੰਨ ਲੇ, ਚਾਹੇ ਪੱਚੀ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਸੀਲ ਸਲੱਗ ਵਧੀਆ ਆ ਵੇਖੋ।
ਮਗਰ ਵੱਛੀ ਆ, ਵੱਛੀ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਹਾਈਟ ਕੱਦ ਤੁਸੀਂ ਵੈੜ ਦਾ ਦੇਖ ਲਓ, ਫੁੱਲ ਵੱਡੀ ਹਾਈਟ ਆ, ਕੋਈ ਛੋਟੀ ਜਿਹੀ ਹਾਈਟ ਨਹੀਂ। ਵੀਰ ਕਿਸੇ ਨੇ ਦੂਰੋਂ ਦਰਾਡਿਓਂ ਤੁਸੀਂ ਘਰ ਆਉਣਾ ਵੀ ਵੱਡੇ ਕੱਦ ਕਾਠ ਦੀ ਆ। ਥਣ ਚੱਡਾ ਬਿਲਕੁਲ ਤੁਸੀਂ ਵੇਖ ਲਓ। ਅੱਜ ਝੰਡੇ ਵੀਰ ਚੋਈ ਚਵਾਈ ਕਦੋਂ ਕੀ ਕੀਤੀ ਸੁਬਾ?
ਚਵਾਈ ਇਹਦੀ ਹੋਈ ਸਾਢੇ ਸੱਤ ਵਜੇ, ਸਵਾ ਸੱਤ, ਸਾਢੇ ਸੱਤ।
ਸਾਢੇ ਸੱਤ ਸਵਾ ਸੱਤ ਵਜੇ ਮਾਰਨਿੰਗ ਚਵਾਈ ਭਰਾਵੋ ਹੋਈ ਆ, ਠੀਕ ਆ। ਸੋ ਬਾਕੀ ਆਣ ਕੇ ਕੋਈ ਵੀਰ।
ਬਾਕੀ ਜੇ ਕੋਈ ਵੀਰ ਭਰਾ ਕੋਈ ਬਣੀ ਤਣੀ ਦੀ ਵੀ ਆਖੂ ਨਾ ਫੋਟੋ ਤੇ ਆਪਾਂ ਚਲੋ ਇਹ ਵੀਡੀਓ ਪਾ ਦਾਂਗੇ। ਬਾਕੀ ਹੁਣ ਤੁਹਾਨੂੰ ਪਤਾ ਵਾ ਚੋਈ ਚਵਾਈ ਹੈ, ਜੇ ਟਾਈਮ ਕੁਛ ਨਹੀਂ ਹੋਇਆ ਤੁਹਾਨੂੰ ਪਤਾ ਕਿ ਨਹੀਂ।
ਅੱਛਾ ਝੰਡੇ ਵੀਰ, ਪਸਮਨ ਤੋਂ ਬਾਅਦ ਥਣ ਪ੍ਰੋਪਰ ਨਿਕਲ ਆਉਂਦਾ ਹੋਰ?
ਪੂਰਾ ਪੂਰਾ ਹਾਂਜੀ, ਐ ਮੰਨ ਲਓ ਇੰਚੀ ਇੰਚੀ ਜਿਹੜਾ ਵੱਧ ਜਾਂਦਾ ਵਾ ਮੁੱਠੀ ਚੋਂ ਨਾ ਥਣ ਜਦੋਂ ਚੋਈਏ ਨਾ, ਪਸਮ ਕੇ ਇੰਚੀ ਇੰਚੀ ਵੱਧ ਜਾਂਦਾ ਵਾ।
ਆ ਲਓ ਵੀ।
ਹਾਂਜੀ
ਸੋ ਬਾਕੀ ਦੋਸਤੋ ਸੋਲਾਂ ਲੀਟਰ ਦੇ ਥੱਲੇ ਹਾਜ਼ਰ ਆ।
ਹਾਂਜੀ
ਸਿੱਧਾ ਖੁੱਲਾ ਜਿਹੜਾ ਸੱਦਾ ਕਿਸੇ ਵੀਰ ਨੂੰ ਜਿੰਨੇ ਵੀ ਖਰੀਦਣੀ ਆ, ਆਪਦਾ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ।
ਹਾਂ ਹਾਂ
ਵੱਛੀ ਮਗਰ ਆ, ਵੱਛੀ ਵੀ ਪੂਰੀ ਠੀਕ ਆ ਜੀ, ਅਸਲੇ ਦੀ ਮਗਰ ਵੱਛੀ ਆ, ਚੰਗੀ ਸੀਮਨ ਦੀ ਮਗਰ ਵੱਛੀ ਆ।
ਬਹੁਤ ਵਧੀਆ ਸੀਮਨ ਦੀ ਸੰਧੂ ਸਾਹਿਬ। ਆਹ ਵੇਖੋ ਪੂਰੀ ਸਲੀਲ ਸਾਗ ਦਾ ਬੈਠ ਹਾਂ ਭਰਦੀ ਫੁੱਲ ਤਕਾਲਾਂ ਨੂੰ ਐ ਨਾ ਜਿਵੇਂ।
ਆ ਲਓ ਵੀ ਭਰਾਵੋ, ਠੀਕ ਆ। ਵੰਗਾ ਬੁੰਗਾ ਪਾ ਲਈ ਤਾਂ ਬਈ ਝੰਡੇ
ਹਾਂਜੀ, ਵੰਗਾ ਪਾ ਕੇ ਚੋਈ ਦੀ ਇੱਥੇ ਮੰਨ ਲਓ ਇੱਥੇ ਪਾਈਦਾ ਵੰਗਾ। ਵੇਖੋ ਨਹੀਂ ਤਾਂ ਸੀਲ ਸਲੱਗ ਬੜੀ ਤੁਹਾਨੂੰ ਪਤਾ, ਵੇਖੋ ਇਦਾਂ ਹੱਥ ਲਾਉਣ ਦਿੰਦੀਆਂ ਨਹੀਂ ਤੇ।
ਤੇ ਨਾ ਜੀ ਨਾ।
ਹਾਂਜੀ,
ਤੇ ਕਿੰਨਾ ਮੁੱਲ ਰਹੂਗਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ, ਆਪਾਂ ਹਾਂ ਨਾ ਚੁਤਾਲੀ ਹਜ਼ਾਰ ਦੀ ਵੈੜ ਦੇ ਦਈਏ।
ਚੁਤਾਲੀ ਦੀ।
ਹਾਂਜੀ, ਚੁਤਾਲੀ ਹਜ਼ਾਰ ਦੀ ਵੈੜ ਦੇ ਦਈਏ। ਵੈੜ ਫੁੱਲ ਵੱਡੀ ਆ।
ਆ
ਚਲੋ ਐਵੇਂ ਪਤਾ ਗੱਲ ਕੀ ਆ, ਨਾਲੇ ਅਗਲੇ ਨੂੰ ਭੈਣ ਭਰਾ ਨੂੰ ਨਹੀਂ ਕਿਸੇ ਨੂੰ ਸਿਰ ਖਪਾਉਣਾ ਪੈਂਦਾ, ਠੀਕ ਹੈ ਨਾ ਗੱਲ?
ਹਾਂਜੀ, ਬਿਲਕੁਲ ਬਿਲਕੁਲ,
ਜੇ ਆਪਾਂ ਤੁਹਾਨੂੰ ਪਤਾ ਜਾਇਜ਼ ਗੱਲ ਕਰਾਂਗੇ ਤੇ ਅਗਲੇ ਨੂੰ ਸਿਰ ਨਹੀਂ ਖਪਾਉਣਾ ਪੈਂਦਾ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਪਹਿਲੇ ਨੰਬਰ ਵਾਲੀ ਵੈੜ ਆ, ਚੁਤਾਲੀ ਹਜ਼ਾਰ ਦੀ ਲੈਣ ਦੇਣਾ। ਡਿਮਾਂਡ ਦੋਸਤੋ ਇੱਕ ਹੁੰਦਾ ਵੀ ਚਲੋ ਆਪੋ ਆਪਣਾ ਬਿਲਕੁਲ ਡਿਸੀਜਨ ਹੁੰਦਾ, ਜਿੰਨੀ ਮਰਜ਼ੀ ਡਿਮਾਂਡ, ਪਰ ਰਸਤਾ ਇੱਕ ਰਾਹ ਤੁਹਾਨੂੰ ਮਿਲ ਜੂਗਾ ਵੀ ਘੱਟੋ ਘੱਟ ਵੀ ਚੁਤਾਲੀ ਹਜ਼ਾਰ ਦੀ ਜਿਹੜੀ ਆ ਹਾਂ ਨਾ ਹੋ ਜਾਊਗੀ ਚੁਤਾਲੀ ਹਜ਼ਾਰ ਦੀ।
ਹਾਂ ਹਾਂਜੀ ਹਾਂਜੀ।
ਤੇ ਅਗਲੀ ਵੈੜ ਵੀਰ ਝੰਡੇ ਇਹਦੀ ਕੀ?
ਇਹ ਵੀਰ ਜੀ ਸੂਈ, ਇਹਦੇ ਮਗਰ ਮੇਲ ਆ।
ਅੱਛਾ ਜੀ, ਅੱਛਾ ਅੱਛਾ।
ਹਾਂਜੀ, ਤੇ ਇਹਦੇ ਮਗਰ ਮੇਲ ਤੇ ਦਸ ਵੀ ਮੰਨ ਲਏ ਵੀਰ ਕੋਈ, ਪਰ ਨਹੀਂ ਕਈ ਵੀਰ ਨੂੰ ਨਹੀਂ ਪਤਾ।
ਆ ਸੂਈ ਇਹ ਸੂਆ ਕਿੰਨਵਾਂ ਸੂਆ?
ਸੂਆ ਵੀਰ ਜੀ ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੈ।
ਹਾਂਜੀ, ਵਹਿੜ ਆ ਵੇਖੋ ਪੂਰੇ ਸਨਾਪ ਵਾਲੀ ਆ।
ਲਓ ਜੀ, ਦੂਜਾ ਸੂਆ ਵੀਰ ਕਹਿ ਰਿਹਾ ਵੀ ਦੂਜਾ ਸੂਆ ਸੂਈ ਆ। ਬਾਕੀ ਦੋਸਤੋ ਕ੍ਰੋਸ ਪਣ ਦੇ ਵਿੱਚ ਆ ਤੇ ਗੁੰਦੀ ਪਈ ਆ ਪੂਰੀ, ਰਾਜੀ ਆ ਪੂਰੀ, ਗੁਲਾਈ ਦੇ ਵਿੱਚ ਆ, ਪੂਰਾ ਵਜਨ ਲੋਡ ਆ। ਸੋ ਹਾਈਟ ਜਿਹੜੀ ਦੋਸਤੋ ਇਹਦੀ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਫੁੱਲ ਵੱਡੇ ਸਾਈਜ਼ ਦੀ ਨਹੀਂ ਕਿ ਮੀਡੀਅਮ ਸਾਈਜ਼ ਆ, ਬਾਕੀ ਰਾਜੀ ਪੂਰੀ ਆ। ਰਾਜੀ ਵਾਲੇ ਪਾਸਿਓਂ ਮੇਰਾ ਵੀਰ ਕੋਈ ਬੇਚਿੰਤ ਹੋ ਕੇ ਤੁਸੀਂ ਸੌਦਾ ਕਰ ਲਿਓ।
ਫੇਸ ਫੇਸ ਵਿਖਾ ਦਿਓ
ਆਹ ਫੇਸ ਕੁਆਲਿਟੀ ਵੇਖੋ ਇਹਦੀ। ਤੇ ਅੱਜ ਦਿਨ ਕਿੰਨੇ ਦੱਸਿਆ ਨੂੰ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ। ਅੱਜ ਪੰਦਰਾਂ ਚੌਦਾਂ ਦਿਨ ਹੋਏ ਸੂਈ ਨੂੰ।
ਤੇ ਬੱਚਾ ਮਗਰ ਦੇ
ਬੱਚਾ ਜੀ ਮੇਲ।
ਮਗਰ ਬੱਚਾ ਹੈ।
ਹਾਂਜੀ, ਬੱਚਾ।
ਤੇ ਹੁਣ ਦੁੱਧ ਆਪਾਂ ਕਿੰਨਾ ਚੋ ਰਹੇ ਆ?
ਦੁੱਧ ਇਹਦੇ ਥੱਲੇ ਜੀ ਦਸ ਕਿਲੋ ਹੈਗਾ ਵਾ ਜੀ।
ਦਸ ਕਿਲੋ।
ਹਾਂਜੀ ਹਾਂਜੀ। ਬਾਕੀ ਵੀ ਚਲੋ ਕੋਈ ਨੌ ਹੀ ਮੰਨੇ ਜੀ, ਕਈ ਵਾਰੀ ਤੁਹਾਨੂੰ ਪਤਾ ਵਾ ਆਨਲਾਈਨ ਚੀਜ਼ ਜਾਂਦੀ ਆ ਤੇ ਕਈ ਕਿਲੋ ਖੰਡ ਦਾ ਫਰਕ ਪੈਂਦਾ, ਕੋਈ ਵੀਰ ਸਵਾਲ ਤਾਂ ਨਹੀਂ ਰਹਿੰਦਾ ਕਰਨ ਵਾਲਾ।
ਆਹ ਹਾ ਹਾ ਝੰਡੇ ਵੀਰ, ਬਾਕੀ ਹੈ ਠੰਡੀ ਗਰਮ ਗੁਰਮ ਤੇ ਨਹੀਂ?
ਹਾਂ
ਓਕੇ ਠੀਕ ਆ ਝੰਡੇ ਭਾਈ, ਦੁੱਧ ਦੱਸਦਾ ਵੀ ਦਸ ਕੁ ਕਿਲੋ ਆ, ਠੀਕ ਆ।
ਹਾਂਜੀ,
ਤੇ ਬਾਕੀ ਮਿਲਣ ਮਲਾਪ ਵਧੀਆ, ਠੰਡੀ ਪੂਰੀ।
ਵਧੀਆ ਵੀਰ ਜੀ। ਪਤਾ ਗੱਲ ਕੀ ਆ, ਉਦਾਂ ਡਰਦੀ ਡਰਾਉਂਦੀ, ਹੱਥ ਨਹੀਂ ਜੇ ਫਰਾਉਂਦੀ।
ਹਾਂ ਹਾਂ
ਵੰਗਾ ਪਾ ਲੋਗੇ ਨਾ ਥੱਲੇ ਬੰਨੇ, ਹਿੱਲਣ ਦੀ ਆਪਣੀ ਫੁੱਲ ਗਰੰਟੀ।
ਹਾਂਜੀ,
ਕਿਸੇ ਵੀਰ ਦੇ ਘਰੇ ਜਾ ਕੇ ਕੋਈ ਬਾਲਟੀ ਕਰੇ, ਕੁਛ ਕਰੇ, ਆਪਣੀ ਜ਼ਿੰਮੇਵਾਰੀ ਦੀ ਫੁੱਲ।
ਕਿਉਂਕਿ ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਤੇ ਮੈਂ ਤਾਂ ਕਰਕੇ ਪੁੱਛਿਆ ਸੀ ਵੀ ਜ਼ਿਆਦਾ ਗਰਮ ਗੁਰਮ ਨਾ ਹੋਵੇ, ਪਸ਼ੂ ਠੰਡਾ ਹੋਵੇ।
ਮੈਂ ਨਾ ਭਾਵੇਂ ਭੈਣ ਕਰ ਲੇ ਭਾਵੇਂ ਵੀਰ ਕਰ ਲੇ, ਨਾ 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 ਕੋਈ ਗੱਲ ਨਹੀਂ।
ਹੈਂ ਹਾਂ
ਆ ਵੇਖੋ ਨਾ, ਪਤਾ ਗੱਲ ਕੀ ਆ, ਕਈ ਵਾਰੀ ਡੰਗਰ ਡਰਦਾ ਡੁਰਦਾ ਤੁਹਾਨੂੰ ਪਤਾ।
ਛੱਡ ਛੁੱਡ ਦਾ ਨਹੀਂ ਇਹਨੂੰ ਪਤਾ ਕਰਮਾਲੀ ਨੂੰ ਵੀ ਮਾਰਨਾ ਵਾ, ਵੀ ਛੱਡ ਛੁੱਡ ਮਾਰਨੀ ਕਰਨੀ ਆ।
ਅੱਛਾ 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 ਅੱਛਾ। ਹਾਂ,
ਬਾਕੀ ਉਸ ਤਰ੍ਹਾਂ ਚਲੋ ਨਵੀਂ ਆ ਸਵੀਂ ਆ, ਕਿਤੇ ਡਰਦੀ ਡੁਰਦੀ ਆ, ਚੱਲ ਇੱਧਰ ਜਾ।
ਲਓ ਵੀ ਦੋਸਤੋ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਵੀਰ ਦੱਸ ਰਿਹਾ ਪੰਦਰਾਂ ਕੁ ਦਿਨਾਂ ਦੀ।
ਹਾਂ
ਤੇ ਕਿੰਨਾ ਮੁੱਲ ਇਹਦਾ ਵੀਰ ਕਰੇਗਾ?
ਵੀਰ ਜੀ, ਮੁੱਲ ਭਾਵੇਂ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਠੀਕ ਹੈ ਜੀ।
ਹਾਂ ਹਾਂ,
ਤੇ ਮੰਨ ਲਓ ਵੀ ਪੈਂਤੀ ਹਜ਼ਾਰ ਦੀ ਵੈੜ ਦੇ ਦਈਏ।
ਪੈਂਤੀ ਹਜ਼ਾਰ ਦੀ।
ਹਾਂਜੀ, ਪੈਂਤੀ ਹਜ਼ਾਰ ਦੀ ਵੈੜ ਦੇ ਦਈਏ।
ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ।
ਹਾਂਜੀ।
ਸੋ ਆਹ ਥਣ ਜੇ, ਆਹ ਕੁਆਲਿਟੀ ਆ ਬਿਲਕੁਲ ਚਾਰੇ ਥਣ।
ਹਾਂ, ਥਣ ਬਹੁਤਾ ਲੰਮਾ ਹੋ ਜਾਂਦਾ ਵੀਰ ਜੀ।
ਸੋ ਚਾਰੇ ਥਣ ਜਿਹੜਾ ਦੋਸਤੋ ਕੋਈ ਭਰਾ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੀ, ਠੀਕ ਆ।
ਹਾਂ ਹਾਂ ਹਾਂ,
ਪੈਂਤੀ ਹਜ਼ਾਰ ਦੀ ਲੈਣ ਦੇਣਾ, ਮਗਰ ਬੱਚਾ। ਬੱਚੇ ਤੁਹਾਨੂੰ ਦਿਖਾ ਦਾਂਗੇ। ਇੱਕ ਪਹਿਲਣ ਵੈੜ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਉਹਦੀ ਵੱਛੀ ਵੀ ਤੁਹਾਨੂੰ ਦਿਖਾਉਣੀ ਆ, ਇਹਦਾ ਬੱਚਾ ਦਿਖਾ ਦਾਂਗੇ, ਉਹ ਦੂਜੇ ਸੂਬੇ ਆ, ਠੀਕ ਆ।
ਉਹ ਦੂਜਾ ਨਾ ਵੈੜ, ਦੂਜਾ ਨਾ ਵੈੜ ਦੂਜੇ ਸੂਏ। ਹਾਂਜੀ,
ਤੇ ਅਗਲੀ ਆਪਣੇ ਕੋਲ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਪਹਿਲਾ ਸੂਆ ਵਾ ਬੱਚੀ ਦਾ।
ਪਹਿਲਣ, ਇਹ ਗੱਭਣ ਆ ਜੀ?
ਹਾਂਜੀ। ਨਹੀਂ ਵੀਰ ਜੀ, ਇਹ ਸੂਈ ਆ।
ਇਹ ਵੀ ਸੂਈ ਆ?
ਹਾਂਜੀ, ਇਹ ਸੂਈ ਆ। ਇਹ ਆਪਾਂ ਪਿਛਲੀ ਵੀਡੀਓ 'ਚ ਵੀ ਵੀਰ ਜੀ ਪਾਈ ਸੀ, ਤੇ ਉਦੋਂ ਉਹਨਾਂ ਦੇ ਥੱਲੇ ਦੁੱਧ ਹੀ ਵੀਰ ਜੀ ਘੱਟ, ਦੁੱਧ ਹੀ ਸਾਰਾ ਇਹਦੇ ਥੱਲੇ ਤੁਹਾਨੂੰ ਦੱਸਾਂ ਵੀ ਚਾਰ ਕੁ ਕਿੱਲੋ।
ਅੱਛਾ ਅੱਛਾ। ਆ ਆ
ਹੁਣ ਵੀਰ ਜੀ ਇਹਦੇ ਥੱਲੇ ਸੱਤ ਕਿੱਲੋ ਦੁੱਧ ਹੋਊਗਾ ਵੱਛੀ ਥੱਲੇ।
ਕਿੰਨੇ ਦਿਨਾਂ ਦੀ ਸੂਈ ਆ?
ਬਾਕੀ ਅੱਜ ਇਹਨੂੰ ਸੂਈ ਨੂੰ ਵੀਰ ਜੀ ਮੇਰੇ ਹਿਸਾਬ ਨਾਲ ਦਸ ਦਿਨ ਹੋ ਗਏ, ਬਾਰਾਂ।
ਹਾਂਜੀ, ਦਸ ਬਾਰਾਂ ਦਿਨਾਂ ਦੀ ਦੋਸਤੋ ਸੂਈ ਆ, ਤਾਂ ਵੱਛੀ ਪਹਿਲਣ ਸੂਈ ਆ, ਠੀਕ ਆ।
ਹਾਂ ਹਾਂਜੀ ਹਾਂਜੀ। ਬਾਕੀ ਸੀਲ ਸਭ ਬੜੀ ਆ, ਚਵਾ ਚੂ ਬੜਾ, ਚਵਾ ਪਚਮਾ ਬੜਾ ਵਾ ਵੈੜ ਦਾ।
ਆ ਹੁਣ ਸੱਤ ਸਾਢੇ ਸੱਤ ਲੀਟਰ।
ਹਾਂਜੀ ਹਾਂਜੀ, ਹੈਗਾ ਇੰਨਾ। ਬਾਕੀ ਦਸ ਚ ਵਾਜੂਗੀ ਜੀ ਅਜੇ ਇਹਦੇ ਨਾਲ ਜੀ ਆ ਫੀਮੇਲ ਕਾਫ।
ਬ- ਬੱਚਾ ਇਹਦੇ ਮਗਰ ਕੀ ਸੀ? ਵੱਛੀ ਆ।
ਹਾਂਜੀ।
ਲਓ ਜੀ, ਮਗਰ ਵੱਛੀ ਆ। ਕੋਈ ਦਸਾਂ ਬਾਰਾਂ ਦਿਨਾਂ ਦੀ ਆਈਡੀਆ ਤੁਸੀਂ ਕੋਈ ਚੌਦਾਂ ਦਿਨਾਂ ਦੀ, ਤੇਰਾਂ ਦਿਨ ਦੀ ਇੱਥੇ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਸੋ ਵੱਛੀ ਦੋਸਤੋ ਪਹਿਲਣ ਸੂਈ ਆ, ਠੀਕ ਆ। ਤੇ ਸੱਤ ਸਾਢੇ ਸੱਤ ਲੀਟਰ ਜਿਹੜੀਆਂ ਧਾਰਾਂ ਇਹਦੇ ਕੋਲ ਬਿਲਕੁਲ ਹਾਜ਼ਰ ਨੇ। ਕੋਈ ਵੀਰ ਆਪਦੀ ਨਰਖ ਪਰਖ ਕਰ ਲੇ, ਤਸੱਲੀ ਕਰ ਲੇ। ਥਣ ਥੁਣ ਜਿਹੜਾ ਦੋਸਤੋ ਰੁੱਗ ਤਕਰੀਬਨ ਭਰਿਆ ਜਾਊਗਾ ਜਿਵੇਂ ਚਬਾਈ ਕੋਈ ਵੀਰ ਕਰੂਗਾ, ਵੀਰ ਕਰੂ।
ਦੋ ਦਾ ਵੀਰ ਜੀ ਮੂੰਹ।
ਦੋਂਦੀ ਆ।
ਹਾਂਜੀ
ਲਓ ਜੀ, ਦੋਂਦੀ ਵੱਛੀ। ਸੋ ਬਾਕੀ ਥਣ ਥੁਣ ਦੀ ਆਹ ਵੇਖ ਲਓ ਕੁਆਲਿਟੀ, ਆਹ ਕਰੋ ਚੈੱਕ ਜੀ, ਠੀਕ ਆ। ਸੋ ਚਾਰ ਥਾਣਾ ਦੋਸਤੋ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਨਾਲ ਹੈਗੀ, ਚਾਰ ਥਣ।
ਹਾਂਜੀ, ਕੋਈ ਜੀ ਨਹੀਂ ਹੈਗੀ ਵੀਰ ਜੀ, ਪਹਿਲਾਂ ਦੱਸਣੀ ਆ ਜੇ ਹੋਈ ਕਹੇ ਦੇ ਤੇ।
ਹਾਂ
ਤੇ ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ ਪੂਰੀ, ਵੇਖੋ ਆ ਹੱਥ ਹੁੱਥ ਫਰਾਉਂਦੀ ਆ, ਕੋਈ ਇਹੋ ਜਿਹੀ ਨਹੀਂ ਕੋਈ ਗੱਲ, ਠੀਕ ਹੈ ਗੱਲ।
ਹਾਂ ਹਾਂ। ਤੇ ਇਹ ਝੰਡੇ ਵੀਰ ਕਿੱਥੋਂ ਕੁ ਤੱਕ ਭੈਣ ਭਰਾਵਾਂ ਲਈ ਆਪਣੇ ਦੇਣੀ?
ਇਹ ਵੀਰ ਜੀ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਜਾਇਜ਼ ਹੀ ਕਰ ਦਈਏ ਵੀਰ ਜੀ, ਜਾਇਜ਼।
ਐ ਛੋਟੇ ਛੋਟੇ ਜਿਹੇ ਮੁੱਲ ਹੀ,
ਹਾਂਜੀ, ਇਹ ਵੀਰ ਜੀ ਆਪਾਂ ਵੀਹ ਦੀ ਦੇ ਦਈਏ ਪੂਰੇ ਦੀ।
ਪੂਰੇ ਵੀਹ ਦੀ।
ਹਾਂਜੀ, ਪੂਰੇ ਵੀਹ ਦੀ ਦੇ ਦਈਏ।
ਠੀਕ ਹੈ ਜੀ, ਠੀਕ ਆ,
ਹਾਂਜੀ ਹਾਂਜੀ। ਤੇ ਬਾਕੀ ਵੱਛੀ ਚੰਗੀ ਜੀ।
ਠੀਕ ਆ ਜੀ।
ਹਾਂ
ਸੋ ਵੀਹ ਹਜ਼ਾਰ ਦੀ ਭਰਾਵੋ ਜਿਹੜੀ ਤੁਹਾਨੂੰ ਇਹ ਵੱਛੀ ਮਿਲ ਜੂਗੀ, ਠੀਕ ਆ।
ਹਾਂ
ਸੋ ਸੱਤ ਸਾਢੇ ਸੱਤ ਲੀਟਰ ਜਿਹੜਾ ਬਿਲਕੁਲ ਦੁੱਧ ਇਹਦੇ ਕੋਲ ਹਾਜ਼ਰ ਆ।
ਹਾਂਜੀ,
ਦੋਂਦੀ ਵੱਛੀ ਆ, ਪਹਿਲਾ ਸੂਆ ਸੂਈ ਆ ਵੀਰ ਉਹਨਾਂ ਦੇ ਕੋਲ।
ਵੱਛੀ ਮਗਰ ਜੇ ਇਹਦੇ।
ਮਗਰ ਵੀ ਵੱਛੀ ਆ, ਮਗਰ ਵੱਛਾ ਨਹੀਂ, ਵੱਛੀ ਆ।
ਹਾਂਜੀ, ਵੱਛੀ ਵੱਛੀ ਵੱਛੀ, ਉਹ ਦੂਜੇ ਦੇ ਮਗਰ ਵੱਛਾ ਵਾ ਵੱਡੀ।
ਠੀਕ ਆ ਜੀ, ਇਹ ਦੋ ਮਗਰ ਵੱਛੀਆਂ ਨੇ।
ਹਾਂ ਹਾਂਜੀ, ਉਹ ਵੱਡੀ ਦੇ ਵੀ ਤੇ ਇਹਦੇ ਥੱਲੇ ਵੀ ਆ ਜਿਹੜੀ ਆ ਦੂਜੀ ਵੱਛੀ ਆ, ਉਹਦੇ ਮਗਰ ਵੱਛਾ ਵਾ ਆ ਜਿਹੜੀ ਦੋਗਲੀ ਥੱਲੇ।
ਹੂੰ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ, ਤੇ ਅੱਛਾ ਝੰਡੇ ਵੀਰ ਅਗਲੇ ਪਾਸੇ ਆਪਣੇ ਕੋਲ ਜਿਹੜੀ ਮੱਝ ਆ, ਇਹ ਗੱਭਣ, ਇਹ ਕਿੰਨਵੇਂ ਸੂਬੇ ਸੂਣ ਅੱਗੇ ਜਾ ਰਹੀ ਹੈ?
ਹਾਂ, ਮੱਝ ਫਰੋਲ। ਹਾਂਜੀ, ਇਹ ਗੱਭਣ ਵੀਰ ਜੀ। ਵੀਰ ਜੀ ਆਪਾਂ ਦੋਨਾਂ ਨੇ ਆਖਿਆ ਵੀ ਦੂਜੇ ਸੂਏ ਨੇ ਸੂਣਾ ਵਾ ਝੋਟੀ ਨੇ, ਵੀ ਚਲੋ ਇਹ ਆ ਵੀ ਥੋੜੀ ਜੀ ਉਹਨਾਂ ਦੇ ਤੁਹਾਨੂੰ ਦੱਸਾਂ ਵੀ ਥੋੜੀ ਜਿਹੀ ਉਹੋ ਜਿਹੇ ਘਰੋਂ ਆਈ ਵਿਚਾਰੀ।
ਅੱਛਾ ਜੀ। ਹੂੰ ਹੂੰ
ਤੇ ਬਾਕੀ ਫੇਸ ਕੁਆਲਿਟੀ ਵੱਲੋਂ ਇੱਕ ਰੰਗ ਕਾਲੀ ਆ।
ਹੂੰ
ਤੇ ਸੂਣ ਵਾਲੀ ਅੱਜ ਮੰਨ ਲਓ ਇਹ ਗੱਲ ਹੈਗੀ ਆ ਵੀ ਦਿਨ ਛੇ ਸੱਤ ਕੁ ਅੱਠ ਲੈ ਜੂਗੀ।
ਹਫਤਾ ਖੰਡ ਲੈ ਜੂ ਅਜੇ।
ਹਾਂਜੀ, ਹਫਤਾ ਖੰਡ ਖੜੂਗੀ, ਪਰ ਬਣੂ ਬੜੀ।
ਹਾਂ, ਸੂਆ ਦੂਜਾ ਹਨਾ ਹੈ, ਮੈਨੂੰ ਤਾਂ ਵੀ ਸਾਰੀ ਮੱਥੇ ਤੋਂ ਲੱਗ ਕੇ ਪੂਛ ਸਾਰੀ ਬਲੈਕ ਹੀ ਆ।
ਵੇਖੋ ਝੋਟੀ ਕਿੱਡੀ ਸੋਹਣੀ ਆ। ਹਾਂਜੀ ਹਾਂਜੀ, ਬਲੈਕ।
ਠੀਕ ਆ।
ਹਾਂ, ਲੈ ਜਾ ਗਾਂ ਗਾਂ ਘੁਮਾ ਘੁਮਾ।
ਸੋ ਅੱਗੇ ਥੋੜਾ ਅੱਗੋਂ ਮੋੜ ਦੋ, ਅੱਗੋਂ ਮੋੜ ਦੋ, ਘੁਮਾ ਦੋ। ਸੋ ਬਿਲਕੁਲ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀਰ ਸੌਦਾ ਕਰੇ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆ ਜਾਣਾ ਬਾਅਦ ਵਿੱਚ, ਇੱਥੇ ਆਣ ਕੇ ਤੁਸੀਂ ਇਤਰਾਜ਼ ਜਿਹੜਾ ਜ਼ਾਹਿਰ ਕਰਦੇ ਜੇ ਵੀ ਹਨਾ ਮੱਝ ਛੋਟੀ ਆ।
ਬਾਹਰੋਂ ਬਾਹਰੋਂ ਮੂੰਹ ਖਾ ਦੂੰ
ਮੱਝ ਮੀਡੀਅਮ ਹੈ ਭਰਾਵੋ, ਮੀਡੀਅਮ ਕੱਦ ਜਿਹੜਾ ਨੋਰਮਲ, ਇੱਕ ਇੱਕ ਹੁੰਦੀ ਬਿਲਕੁਲ ਦਰਮਿਆਨੀ ਹਾਈਟ ਬਿਲਕੁਲ ਛੋਟੀ, ਤੇ ਇਹ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਲਏ। ਠੀਕ ਆ।
ਜਾਂ ਉਹਨਾਂ ਨੂੰ ਤੋੜ ਕੇ।
ਆਹ ਦੇਖੋ ਜੀ। ਠੀਕ ਆ, ਕੋਈ ਸੱਤ ਕੁ ਦਿਨ।
ਵੀਰ ਜੀ ਫੇਸ ਨਾ ਮਾੜੀ ਜੀ, ਪਤਾ ਗੱਲ ਕੀ ਆ, ਬਾਕੀ ਜਿੰਨਾ ਕੋਈ ਮਰਜ਼ੀ ਲਾ ਦੇ, ਉਹਨਾਂ ਨੇ ਆਪਾਂ ਨੂੰ ਇਹੋ ਗੱਲ ਕਹੀ ਵੀ ਦੂਜੇ ਸੂਏ ਝੋਟੀ ਸੂਣੀ ਆ।
ਹਾਂ,
ਬਾਕੀ ਇਹ ਆ ਵੀ ਮਾੜਾ ਜਿਹਾ ਆਪਾਂ ਫੇਸ ਵਿਖਾ ਦਿੰਦੇ ਵੀ ਲਿੱਸੀ ਕਰਕੇ ਕਈ ਬੰਦੇ ਆਪਾਂ ਨੂੰ ਸਵਾਲ ਕਰਨਗੇ ਵੀ।
ਕਈ ਨਾ ਪੁੱਜ ਕੇ ਪਸ਼ੂ ਬਣਦਾ, ਕਈ ਨਾ ਮੰਨ ਲਾ ਵੀ ਜੇ ਸਹੀ ਬਣਦੀ ਹੋ ਸਕਦਾ ਤੀਜੇ ਵੀ ਹੋ ਸਕਦੀ ਸੀ, ਕਈ ਨਾ ਪੁੱਜ।
ਹਾਂਜੀ, ਪੁੱਜ ਕੇ ਮੰਨ ਲਓ ਇਹ ਗੱਲ ਹੈਗੀ ਆ। ਹਾਂਜੀ ਹਾਂਜੀ, ਚਲੋ ਨਹੀਂ ਆਪਾਂ ਤੀਜੇ ਮੰਨ ਲਏ ਕੋਈ, ਆਪਾਂ ਨੂੰ ਨਹੀਂ ਉਸ ਗੱਲ ਨਾਲ ਇਤਰਾਜ਼।
ਹਾਂ ਹਾਂ ਹਾਂ
ਬਾਕੀ ਆਪਾਂ ਦੂਜਾ ਸੂਆ ਉਹਨਾਂ ਤੋਂ ਕਹਿ ਕੇ ਲਈ ਆ ਜੀ ਵੀ ਦੂਜੇ ਸੂਏ ਸੂਣੀ ਹੈ।
ਅੱਛਾ ਜੀ। ਲਓ ਵੀ ਦੋਸਤੋ, ਬਾਕੀ ਹੱਡੀ ਮਜ਼ਬੂਤ ਆ ਜਿੰਨੀ ਵੀ ਆ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ। ਹੂੰ
ਤੇ ਬਾਕੀ ਥਣ ਭਾਂਡਾ ਇੱਕ ਵਾਰੀ ਜ਼ਰੂਰ ਮੇਰਾ ਭਰਾ ਵੇਖ ਲਓ।
ਬਿਲਕੁਲ ਵੀਰ ਜੀ, ਬਹੁਤ ਸੀਲ ਸਲਾਗ ਆ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ, ਕੋਈ ਗੱਲ ਨਹੀਂ।
ਠੀਕ ਆ। ਆਹ ਦੇਖੋ, ਚਾਰ ਥਣ, ਚਾਰ ਥਣ ਨੇ।
ਇੱਧਰ ਵੇਖੋ, ਆਹ ਵੇਖੋ ਭਾਵੇਂ ਇਹ।
ਠੀਕ ਆ ਜੀ।
ਹਾਂ, ਤੇ ਸੀਲ ਸਲਾਗ ਬੜੀ ਕਰਮਾਂ ਵਾਲੀ।
ਸੋ ਚਾਰ ਥਣ, ਚਾਰ ਥਣ ਤੇ ਵੈਸੇ ਗੱਭਣ ਪਸ਼ੂ ਆ ਦੋਸਤੋ।
ਹਾਂ ਹਾਂ
ਠੀਕ ਆ, ਗੱਭਣ ਪਸ਼ੂ ਆ, ਨਰਕ ਪਰਖ ਤੁਸੀਂ ਆਣ ਕੇ ਘਰੇ ਕਰ ਲਿਓ।
ਹਾਂ, ਆ ਵੇਖੋ ਲਓ ਵਿਖਾ ਲਓ। ਹਾਂ, ਬਾਕੀ ਵੀਰ ਜੀ ਭਾਰ ਭੂਰ ਦੀ ਮੰਨ ਲਓ ਥਣ ਦੀ ਫੁੱਲ ਗਰੰਟੀ ਆ, ਭਾਵੇਂ ਕੋਈ ਟਿੱਪ ਲਿਆ ਵੇਖ ਲਓ ਹੁਣ।
ਬਾਕੀ ਥਣ ਚੱਡਾ ਪੂਰਾ ਸਫਾਈ ਵਾਲਾ। ਠੀਕ ਆ ਜੀ। ਬਾਕੀ ਆ ਮੂੰਹ ਮੱਥਾ ਵੇਖ ਲਓ ਜੀ।
ਹਾਂ,
ਠੀਕ ਆ, ਕੋਈ ਬਾਹਲੀਆਂ ਵੱਡੀਆਂ ਮੱਝਾਂ ਦੇ ਵਿੱਚ ਫੇਸ ਨਹੀਂ ਪੈਂਦਾ ਗਾ, ਚਲੋ ਕੋਈ ਤੀਜਾ ਸੂਆ ਸਮਝ ਕੇ ਲੈ ਜਿਓ।
ਬਸ ਬਸ ਤੀਜਾ ਸਮਝ ਲੈ ਕੋਈ ਨਾ ਦੂਜਾ।
ਤੇ ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਦੋਸਤੋ, ਕਿਸੇ ਦਾ ਕੋਈ ਦਾਅਵਾ ਨਹੀਂ ਹੈਗਾ।
ਹਾਂ ਉਹ ਹੂੰ ਬਾਕੀ ਜਿੰਨਾ ਤੋਂ ਆਪਾਂ ਲਈ ਨਾ ਸੰਧੂ ਸਾਹਿਬ, ਉਹਨਾਂ ਹੈ ਵੀ ਆਪਣੇ ਘਰ ਦੀ ਆ ਝੋਟੀ।
ਆ
ਬਾਕੀ ਆਪਾਂ ਪਹਿਲਾਂ ਆਖ ਦਿੰਦੇ ਵੀ ਜੋ ਵੀ ਜੀ ਆਪਣੀ ਸਮਝ ਵਰਤਿਆ ਕਰੋ, ਆਪਣੀ ਸਮਝ ਨਾਲ ਲਿਆ ਕਰੋ, ਠੀਕ ਹੈ ਜੀ।
ਬਸ ਬਸ ਬਸ।
ਹਾਂਜੀ।
ਲਓ ਜੀ। ਠੀਕ ਆ।
ਹਾਂ ਹੂੰ
ਤੇ ਝੰਡੇ ਵੀਰ, ਕੀ ਲੈਣ ਦੇਣ ਕਰਦਾ ਵੀਰ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਤੇ ਪਚਵੰਜਾ ਵੀ ਕਰ ਲਈਏ, ਭਾਵੇਂ ਸੱਠ ਵੀ ਕਰ ਲਈਏ, ਤੁਹਾਨੂੰ ਪਤਾ ਝੋਟੀ ਦਾ।
ਹਾਂ ਹਾਂ,
ਬਾਕੀ ਇਹ ਆ ਵੀ ਬਵੰਜਾ ਹਜ਼ਾਰ ਦੀ ਵੀਰ ਜੀ ਦੇ ਦਈਏ।
ਬਵੰਜਾ ਦੀ।
ਹਾਂਜੀ, ਬਵੰਜਾ ਦੀ ਦੇ ਦਈਏ।
ਠੀਕ ਆ ਜੀ।
ਹਾਂਜੀ, ਬਵੰਜਾ ਚੋਂ ਹਜ਼ਾਰ ਰੁਪਈਆ ਮਾਨ ਤਾਨ ਵੀ ਕਰ ਦਾਂਗੇ, ਕੋਈ ਨਹੀਂ, ਇਕਵੰਜਾ ਦੀ ਦੇ ਦਾਂਗੇ।
ਲਓ ਜੀ, ਇਕਵੰਜਾ ਹਜ਼ਾਰ ਦੀ ਹੋ ਜਾਊਗੀ ਦੋਸਤੋ।
ਹਾਂਜੀ
ਬਾਕੀ ਤੁਸੀਂ ਮੱਝ ਪ੍ਰੋਪਰ ਦੇਖ ਹੀ ਲਈ ਆ, ਪਤਲੇ ਪਿੰਡੇ ਦੀ ਐਨ ਗੰਢੇ ਦੇ ਛਿੱਲ ਜਿਹਾ ਬਿਲਕੁਲ ਪਿੰਡਾ ਬਿਲਕੁਲ ਪਤਲਾ।
ਹਾਂਜੀ ਹਾਂਜੀ। ਹੂੰ
ਸੋ ਚੰਗੀ ਆ, ਜਿਹੜਾ ਵੀਰ ਲੈ ਜਾਊਗਾ ਦੋਸਤੋ ਕੁਝ ਕੱਢਣ ਪਾਉਣ ਨੂੰ ਵੀ ਰਹਿ ਜਾਊਗਾ, ਕਿਉਂਕਿ ਐਵੇਂ ਮਹਿੰਗਾਈ ਦੇ ਦੌਰ ਦੇ ਵਿੱਚ ਕੋਈ ਚੰਗੀ ਕੋਈ ਟਾਵੇਂ ਟਾਲੀ ਥਾਂ ਤੋਂ ਆਪਾਂ ਕਹਿ ਲਈਏ ਵੀ ਪਸ਼ੂ ਸਸਤੇ ਮਿਲਦੇ ਆ।
ਹਾਂ ਹਾਂ
ਤੇ ਬਾਕੀ ਅੱਗੋਂ ਚਲੋ ਭਾਅ ਸਿਰ ਆਈ ਆ ਤੇ ਤੁਹਾਨੂੰ ਵੀ ਜਿਹੜੀ ਭਾਅ ਸਿਰ ਮਿਲ ਜਾਊਗੀ।
ਹਾਂਜੀ ਹਾਂਜੀ।
ਠੀਕ ਆ।
ਹੂੰ ਬਾਕੀ ਵੇਖੋ ਬਰੀਡ ਬਹੁਤ ਜੇ ਸੰਧੂ ਸਾਹਿਬ ਉਤਰਾ ਕਰਮ ਵਾਲਿਆ, ਵੇਖੋ ਕਿਤੇ ਇੱਕ ਵਾਲ ਨਹੀਂ ਪੂਛ ਚ, ਕਿਤੇ ਚਿੱਟਾ, ਕਿਤੇ ਕਰਮ ਵਾਲੀ ਤੇ ਬਰੀਡ ਬੜੀ ਆ, ਸਾਂਭੀ ਸੰਭਾਲੀ ਨਹੀਂ ਕਿਸੇ ਨੇ।
ਤੇ ਝੰਡੇ ਵੀਰ, ਹੈਂ ਵੇਖੋ ਜੀ, ਹੈਂ ਠੀਕ ਆ ਜੀ,
ਪੈਰ ਵੀ ਵੇਖ ਲਓ, ਕਿਤੇ ਸਿਰ ਨਹੀਂ, ਮੂੰਹ ਨਹੀਂ, ਕਹਿੰਦੀ ਬਰੀਡ ਬੜੀ ਕਰਮ ਵਾਲੀ ਨੂੰ।
ਠੀਕ ਆ। ਇਹ ਤਾਂ ਵੇਖੋ ਜੀ ਬਰੀਡ ਨਸਲ ਦਾ ਕਰਕੇ ਇਹ ਨਹੀਂ ਤਾਂ ਜੰਮਦੇ ਬੱਚੇ ਦੇ ਮੱਥੇ 'ਚ ਫੁੱਲ ਤੇ ਪੂਛ ਚਿੱਟੀ ਆ ਜਾਂਦੀ ਆ।
ਹੂੰ ਹਾਂ, ਆ ਵੇਖੋ, ਕੋਈ ਇੱਕ ਨਹੀਂ, ਵੇਖ ਲਓ ਭਾਵੇਂ ਫੋਲ ਕੇ ਲੱਭਣਾ ਨੀ, ਫੋਲ ਕੇ ਵੀ ਲੱਭ ਲਈਏ ਭਾਵੇਂ।
ਤੇ
ਆ ਵੇਖੋ, ਇੱਕ ਚਿੱਟਾ ਨਹੀਂ ਜਵਾਬ ਹੈ।
ਨਾ ਜੀ ਨਾ। ਠੀਕ ਆ।
ਮੈਂ ਨਾ ਵੀ ਕਮੀ ਪੇਸ਼ੀ ਮੈਨੂੰ ਤਾਂ ਵੀ ਚੰਗ- ਚੰਗੀਆਂ ਖੁਰਾਕਾਂ ਪੈਂਦੀਆਂ ਰਹੀਆਂ, ਵੈਸੇ ਵੀ ਚਿੱਟਾ ਵਾਲ ਨਹੀਂ ਆਇਆ ਕਰਮ ਵਾਲੀ ਦੇ।
ਹਾਂ ਬਸ ਬਸ। ਮੈਂ ਨਾ ਨਾ ਪਹਿਲੇ ਸੂਏ ਨਾ ਸੰਧੂ ਸਾਹਿਬ ਮੈਨੂੰ ਆਂਦੇ ਵੀ ਦਸ ਕਿਲੋ ਅਸੀਂ ਦੁੱਧ ਚੋਇਆ ਇਹਦੇ ਥੱਲਿਓਂ ਝੋਟੀ ਦੇ।
ਚਲੋ ਦੇ ਸਕਦੇ ਆ ਜੀ, ਪਸ਼ੂਆਂ ਦੀ ਕੀ ਗੱਲ ਆ।
ਹਾਂਜੀ, ਤੇ ਬਾਕੀ ਬੰਦੇ ਵੀ ਚਲੋ ਤੁਹਾਨੂੰ ਦੱਸਣ ਦੇ ਅੰਮ੍ਰਿਤਧਾਰੀ ਬੰਦੇ ਸੀ, ਉਹ ਆਂਦਾ ਵੀ ਅਸੀਂ ਮੰਨ ਲਓ ਇਹ ਆ ਵੀ ਸਾਡੀ ਦੂਜੇ ਮਤਲਬ ਤੁਹਾਨੂੰ ਪਤਾ ਵੀ ਸਾਂਭ ਸੰਭਾਲ ਥੋੜੀ ਜਿਹੀ ਉਹੋ ਜਿਹੀ ਕਰਕੇ ਲੱਗਦੀ ਆ ਵੀ ਮੰਨ ਲਓ ਲੱਸੀ ਬਣ ਜੂ ਜੇ ਤੇ ਅੱਠ ਦਿਨ ਲੈ ਗਈ ਸੰਧੂ ਸਾਹਿਬ ਫਿਰ ਤੇ ਕਰਮਾਂ ਵਾਲੀ ਤੈਨੂੰ ਪਤਾ ਹੈ ਆਉਂਦਾ ਵੀ ਕੀ।
ਹਾਂ, ਕੋਈ ਗੱਲ ਨਹੀਂ ਜੀ। ਮੈਂ ਨਾ ਵੀ ਇੰਨੇ 'ਚ ਵੀਰ ਜੀ ਚਲੋ ਆਉਂਦਾ ਵੀ ਕੀ ਆ, ਕੋਈ ਭੈਣ ਭਰਾ ਦਾ ਚਲੋ ਇੰਨੇ ਵੀ ਕਈ ਇੰਨੇ ਕੁ ਪੈਸੇ ਲਾਉਣ ਵਾਲੇ ਆ।
ਹਾਂਜੀ ਬਸ ਬਸ ਇਹਨੇ ਕਹੋ। ਹਾਂਜੀ ਹਾਂ ਮੈਂ ਚੰਗੀ ਆ।
ਤੇ ਚ- ਮੱਝ ਚੰਗੀ ਆ, ਮੂੰਹ ਖੁਰ ਦੀ ਹੱਡ ਖੁਰ ਜਿਹੜੇ ਦੋਸਤੋ ਬਿਲਕੁਲ ਚੰਗੇ ਕਾਇਮ ਨੇ। ਤੇ ਜਰੂਰ ਮੇਰਾ ਵੀਰ ਆਪਦਾ ਤੋਰ ਕੇ ਤਸੱਲੀ ਨਾਲ ਇੱਥੇ ਆਣ ਕੇ ਤਸੱਲੀ ਕਰ ਲੇ।
ਹਾਂ ਹਾਂ ਬਸ ਬਸ।
ਅਗਲੇ ਆਪਣੇ ਇਹ ਅਵਸਰ ਝੋਟੀ ਆ, ਬੂਰੀ ਆ ਗਈ ਹੈ ਜੀ।
ਹਾਂ ਹਾਂਜੀ ਔਸਰ ਝੋਟੀ ਹੈ। ਹਾਂਜੀ
ਲਓ ਜੀ, ਬੂਰੀ ਝੋਟੀ ਆ ਗਈ, ਔਸਰ ਝੋਟੀ ਆ ਦੋਸਤੋ, ਬੂਰੀ ਆ ਤੇ ਨੀਲੀ ਦੇ ਵਿੱਚ ਜਿਹੜਾ ਦੋਸਤੋ ਪੱਖ ਰੱਖਦੀ ਆ, ਠੀਕ ਆ।
ਹਾਂ ਹਾਂ
ਲਿਆਓ ਜੀ ਨਿੱਕੇ ਬਾਹਰ ਖੋਲ ਕੇ ਤੋਰ ਦਿਆ ਜਿਹਨੂੰ, ਠੀਕ ਆ। ਤੇ ਇਹ ਝੰਡਾ ਵੀਰ ਆਪਣੇ ਘਰ ਦੀ ਝੋਟੀ ਤੁਸੀਂ ਆਂਦੇ ਸੀ, ਕਿੰਨੀ ਕੁ ਉਮਰ ਹੋਊਗੀ ਇਹਦੀ?
ਹਾਂਜੀ ਹਾਂਜੀ। ਇਹ ਵੀ ਇਹ ਉਮਰ ਸੰਧੂ ਸਾਹਿਬ ਦੀ ਹੋਊਗੀ ਮੇਰੇ ਹਿਸਾਬ ਨਾਲ ਤਿੰਨ ਕੁ ਸਾਲ ਦੇ ਲਾਗੇ ਬੰਨੇ। ਇਹਦੇ ਲਈ ਧਿਆਨ ਹੀ ਨਹੀਂ ਕਰਮਾਂ ਵਾਲੀ ਤੇ ਰਿਹਾ।
ਤਿੰਨ ਕੁ ਸਾਲ। ਹਾਂ, ਲਓ ਜੀ
ਠੀਕ ਆ ਜੀ। ਤੇ ਪਾਸੇ ਆਸੇ ਬੱਜੀ ਬੁੱਝੀ ਫਿਰਦੀ ਰਹੀ ਹੈ।
ਨਿੱਕੇ ਰੋਕ ਲਈ ਦੋ ਮਿੰਟ, ਥਣ ਵਿਖਾ ਦਈਏ ਬਾਈ।
ਹਾਂ
ਆਹ ਦੇਖੋ ਜੀ, ਠੀਕ ਆ। ਸੋ ਆਹ ਲਓ ਜੀ, ਆਹ ਲਿਓ, ਠੀਕ ਆ ਜੀ, ਠੀਕ ਆ ਜੀ, ਆਹ ਲਓ, ਠੀਕ ਆ ਜੀ।
ਹਾਂਜੀ।
ਅੱਛਾ ਝੰਡੇ ਭਾਈ, ਕਿੰਨਾ ਇਹਦੀ ਉਮਰ ਦੀ ਕੀ ਹੈ ਡਿਟੇਲ, ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹ ਮੰਨ ਲਓ ਵੀ ਢਾਈਆਂ ਤੋਂ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਇਹਦੀ ਉਮਰ ਹੈ ਜੀ ਅਜੇ।
ਤਿੰਨ ਕੁ ਸਾਲ, ਠੀਕ ਆ।
ਹਾਂਜੀ ਹਾਂਜੀ, ਦੋ ਹੋਵੇ ਢਾਈ ਇੱਥੇ ਡਬਲ ਹੀ ਹੈ।
ਅੱਗੇ ਕੋਈ ਆਪਣੇ ਹੱਥੀਂ ਕੋਈ ਜੰਪ ਜਾਂ ਏ ਆਈ ਹੋਈ ਹੋਵੇ ਇਹਨੂੰ, ਏ ਆਈ ਜਾਂ ਜੰਪ ਹੋਈ ਹੋਵੇ ਆਪਣੇ ਕੋਲ?
ਹਾਂਜੀ ਮੈਂ ਤਾਂ ਦੱਸਾਂ ਵੀ ਧਿਆਨ ਹੀ ਰਿਹਾ ਜੀ, ਐਵੇਂ ਤੁਹਾਨੂੰ ਮੈਂ ਆਖਦਾ ਵੀ ਨਹੀਂ ਹੈ।
ਅੱਛਾ ਅੱਛਾ, ਹੀਟ ਹੂਟ ਪ੍ਰੋਪਰ ਕੱਢਦੀ ਰਹੀ ਵਧੀਆ ਹੀਟ?
ਹਾਂ ਨਹੀਂ ਮੈਂ ਨਾ ਵੀ ਧਿਆਨ ਹੀ ਨਹੀਂ ਕੀਤਾ, ਨਾ ਕਰਾਈ ਨਾ ਕੁਛ, ਤੁਹਾਨੂੰ ਮੈਂ ਦੱਸਾਂ ਰਿਹਾ ਹੀ ਨਹੀਂ, ਇਹਦੇ ਧਿਆਨ ਹੀ ਨਹੀਂ ਕੀਤਾ।
ਅੱਛਾ ਅੱਛਾ, ਹਾਂ, ਅੱਛਾ ਅੱਛਾ।
ਹਾਂ ਤੇ ਤੁਹਾਨੂੰ ਪਤਾ ਡੰਗਰ ਆਉਂਦੇ ਜਾਂਦੇ ਰਹਿੰਦੇ, ਇਹਨੂੰ ਮੁੱਠ ਦੋ ਦੋ ਮੁੱਠ ਪੱਠੇ ਸੁੱਟ ਦਈਦੀ ਦੀ ਕਰਮਾਂ ਵਾਲੀ ਨੂੰ।
ਲਓ ਵੀ ਦੋਸਤੋ, ਠੀਕ ਆ।
ਹਾਂ
ਤੇ
ਹਾਂ ਠੀਕ ਆ ਭਾਜੀ।
ਚਾਰ ਥਾਣਾ ਦੋਸਤੋ ਬਿਲਕੁਲ ਠੀਕ ਆ ਜੀ। ਕਿਸੇ ਤਰ੍ਹਾਂ ਦਾ ਜੇਕਰ ਕੋਈ ਪੰਜਵਾਂ ਥਾਣਾ ਹੋਵੇ ਤੇ ਆਪਾਂ ਜ਼ਰੂਰ ਤੁਹਾਨੂੰ ਦੱਸ ਦਈਦਾ।
ਹੂੰ
ਸਾਰ ਤੇ ਪ੍ਰੋਪਰ ਨਿਸ਼ਾਨ ਹੈਗਾ, ਸੂਹ ਤੇ ਨਿਸ਼ਾਨ, ਤੇ ਚਾਰੇ ਪੈਰ ਧੋਤੇ ਆ। ਬਾਕੀ ਅੱਖ ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਮੱਥਾ ਬੱਲਾ ਪੂਰਾ ਤੇ ਬੂਰੀ ਨੀਲੀ ਦੇ ਵਿੱਚ ਜਿਹੜੀ ਇਹ ਝੋਟੀ ਪੈਂਦੀ ਆ।
ਰਾਜੂ ਤੋਂ ਕੰਮ
ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਬਾਕੀ ਨਾਰਮਲ ਤੁਹਾਨੂੰ ਦੱਸ ਹੀ ਦਿੱਤਾ ਵੀ ਧਿਆਨ ਨਹੀਂ ਰਿਹਾਗਾ, ਹੀਟ ਪ੍ਰੋਪਰ ਕੱਢਦੀ ਰਹੀ ਆ ਦੋਸਤੋ ਪਸ਼ੂ ਦੀ। ਏ ਆਈ ਚਾਹੇ ਜੰਪ ਹੋਣਾ ਬਹੁਤ ਲਾਜ਼ਮੀ ਹੁੰਦਾ। ਤੇ ਝੰਡੇ ਬਾਈ ਕੀ ਇਹਦਾ ਲੈਣ ਦੇਣ ਵੀ ਰਹੂਗਾ?
ਵੀਰ ਜੀ ਮੁੱਲ ਪੈਂਤੀ ਹਜ਼ਾਰ ਰੁਪਈਆ ਵਾ, ਹਾਂ ਨਾ ਜਿਹੜੀ ਆ ਬੱਤੀ ਹਜ਼ਾਰ ਦੀ ਦੇ ਦਈਏ। ਝੋਟੀ ਬੜੀ ਉਸ ਤਰ੍ਹਾਂ ਸੰਤੁਸ਼ਟ ਵਾਲੀ।
ਬੱਤੀ ਦੀ ਹਾਂ ਨਾ,
ਹਾਂਜੀ ਹਾਂਜੀ, ਬੱਤੀ ਦੀ ਹਾਂ ਨਾ ਦੇ ਦਈਏ।
ਠੀਕ ਹੈ ਜੀ।
ਹਾਂਜੀ
ਲਓ ਜੀ, ਬੱਤੀ ਹਜ਼ਾਰ ਦੀ ਜੈਸ ਨੋ ਵੀਰ ਕਹਿ ਰਿਹਾ, ਠੀਕ ਆ।
ਹੂੰ
ਤੇ ਝੋਟੀ ਤੁਸੀਂ ਦੇਖ ਲਈ ਆ। ਅੱਗੇ ਜਿਹੜੇ ਵੀਰ ਨੇ ਬਿਲਕੁਲ ਸ਼ੌਂਕ ਦੇ ਲਈ ਸਾਂਭਣੀ ਹੈ, ਉਹਦੇ ਲਈ ਫਾਇਦੇ ਵਾਲੀ ਗੱਲ ਆ ਦੋਸਤੋ, ਠੀਕ ਆ। ਝੋਟੀ ਬੰਨ ਵਾਲੀ ਆ, ਅੱਗੇ ਕੋਈ ਵੀਰ ਚੰਗਾ ਹੱਥ ਹੁੱਥ ਫੇਰ ਲੂਗਾ, ਏ ਆਈ ਕਰਵਾ ਲਓਗੇ ਆਪਣੇ ਹੱਥੀਂ, ਕਿਸੇ ਚੰਗੇ ਸੀਮਨ ਰਖਵਾ ਲਓਗੇ ਤੇ ਬੱਚਾ ਵੀ ਸੋਹਣਾ ਦੇ ਦੇਊਗਾ, ਠੀਕ ਆ।
ਹਾਂਜੀ
ਬੂਰੀ ਨੀਲੀ ਦੇ ਵਿੱਚ ਆ।
ਹਾਂਜੀ
ਤੇ ਅਗਲੇ ਬੰਨੇ ਆਪਣੇ ਕੋਲ ਇਹ ਆ ਗਿਆ ਜੀ ਕੱਟਾ, ਮੇਲ ਕਾ ਮੇਲ ਆ।
ਹਾਂਜੀ ਹਾਂਜੀ।
ਤੇ ਝੰਡੇ ਵੀਰ ਇਹਦੀ ਉਮਰ ਕੀ ਕੱਟੇ ਦੀ?
ਇਹਦੀ ਉਮਰ ਅਜੇ ਹੈਗੀ ਆ ਜੀ ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਦਾ।
ਹਾਂਜੀ, ਸਾਢੇ ਚਾਰ ਪੌਣੇ ਪੰਜ ਮਹੀਨੇ ਉਮਰ ਹੈ ਇਹਦੀ ਸਾਰੀ ਅਜੇ। ਵੇਖ ਲਓ ਉਸ ਤਰ੍ਹਾਂ ਸਰੀਰ ਸੂਰ ਦਾ ਖੁੱਲਾ।
ਅੱਛਾ ਅੱਛਾ, ਹਾਂ
ਬਾਕੀ ਇਹਦੀ ਚਲੋ ਮਾਂ ਨੇ ਮੰਨ ਲਓ ਵੀ ਸਾਢੇ ਚੌਂ ਮਹੀਨਿਆਂ ਦੀ ਮੰਨ ਲਓ ਵੀ ਉਹਨੇ ਦਿੱਤਾ ਦਸ ਕਿਲੋ ਦੁੱਧ।
ਹੂੰ ਠੀਕ ਆ, ਠੀਕ ਆ, ਸਾਢੇ ਕੁ ਚਾਰ ਮਹੀਨੇ ਦੀ ਉਮਰ।
ਹੂੰ, ਹਾਂਜੀ, ਤੇ ਸੱਜਰ ਨੇ ਸੋਲਾਂ ਲੀਟਰ ਦਿੱਤਾ ਜੀ।
ਹੂੰ ਲਓ, ਉਹ ਤਾਂ ਸੇਲ ਕਰਤੀ ਹੋਣੀ ਫਿਰ।
ਹਾਂਜੀ ਹਾਂਜੀ, ਉਹ ਸੇਲ ਹੋ ਗਈ ਸੀ ਜੀ, ਘਰੇ ਰੱਖੀ ਮੰਨ ਲਓ ਵੀ ਸਾਂਭਿਆ ਸੁੱਤਿਆ ਚੰਗਾ ਵਾ, ਬਾਕੀ ਬਹੁਤ ਕੁੜਾ ਮਾਲੀ ਵੜ ਚੰਗਾ ਬਣੂਗਾ।
ਹੂੰ ਹੂੰ ਸਾਢੇ ਚਾਰ ਮਹੀਨਿਆਂ ਦਾ।
ਵੇਖੋ ਹਾਂਜੀ, ਸਾਢੇ ਚੌਂ ਮਹੀਨਿਆਂ ਦਾ ਵਾ, ਲਾਗੇ ਘਰ ਨੂੰ ਸੀਲ ਸਾਗ ਬਹੁਤ ਉਤਨਾ ਵੈਸੇ।
ਹੂੰ ਹੂੰ
ਹਾਂਜੀ, ਬਾਕੀ ਚਲੋ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਚਲੋ ਗਿਣ ਲੇ ਕਰ।
ਬਿਲਕੁਲ।
ਹਾਂਜੀ, ਵੇਖੋ ਚਾਚਾ ਵੇਖ ਲਓ ਕਿੱਦਾਂ ਵਾ।
ਲਓ ਵੀ ਅੱਗੇ ਕਿਸੇ ਵੀਰ ਨੇ ਸਾਂਭਣਾ, ਠੀਕ ਆ।
ਹਾਂਜੀ
ਬਿਲਕੁਲ, ਚਲੋ ਮਾਲ ਦੇ ਵਿੱਚ ਰੱਖਣਾ ਚਾਹੇ ਰੇਹੜੀ ਵਾਸਤੇ ਵੀਰਾਂ ਨੂੰ ਚਾਹੀਦਾ, ਕੋਈ ਪੰਜ ਛੇ ਮਹੀਨੇ ਸਾਂਭਣ ਦੀ ਲੋੜ ਆ ਤਾਂ ਮਾਲੀ ਪੂਰਾ ਬਣ ਜਾਊਗਾ।
ਹਾਂਜੀ ਹਾਂਜੀ, ਕਿਸੇ ਨੂੰ। ਹਾਂਜੀ ਹਾਂਜੀ, ਹਾਂ ਹਾਂ
ਚਲੋ, ਤੇ ਕਿੰਨਾ ਮੁੱਲ ਇਹਦਾ ਕੀ ਲੈਣ ਦੇਣਾ ਜੀ?
ਵੀਰ ਜੀ, ਇਹ ਦੇ ਹਾਂ ਨਾ ਦੇ ਦਈਏ ਆਪਾਂ, ਚਲੋ ਮੰਨ ਲਓ ਨੌ ਹਜ਼ਾਰ ਦਾ ਦੇ ਦਈਏ।
ਨੌ ਦਾ।
ਹਾਂਜੀ, ਚਲੋ ਕੋਈ ਨਹੀਂ ਦੇ ਦਾਂਗੇ, ਜੇ ਕਿਸੇ ਵੀਰ ਨੇ ਸਾਂਭਣ ਵਾਲਾ ਉਹ ਅੱਠ ਹਜ਼ਾਰ ਦਾ ਦੇ ਦਾਂਗੇ, ਦੂਜੇ ਨਹੀਂ ਦੇਣਾ ਆਪਾਂ।
ਹੋਰ ਕਰ ਦਿਓ ਮਾਨਤਾਨ। ਆਹੋ, ਨਹੀਂ ਨਹੀਂ, ਜਿੰਨਾ ਵੀ ਕਿਹਾ ਕੋਈ ਭੈਣ ਭਰਾ ਨੂੰ ਮਤਲਬ ਕਿ ਮੋੜਨਾ ਨਹੀਂਗਾ।
ਹਾਂਜੀ, ਬਸ ਬਸ।
ਆ ਆ ਸਾਂਭਣ ਵਾਲੇ ਨੂੰ ਬਿਲਕੁਲ।
ਬਾਕੀ ਆਹ ਵੇਖੋ ਮਗਰੋਂ ਕੁੜਾ ਜਗਾੜ ਸਾਰਾ ਨਾ ਚੌੜਾ ਚੂੜਾ ਬੜਾ ਤੁਹਾਡੇ ਸਾਹਮਣੇ ਵੇਖੋ ਕਿ ਨਹੀਂ, ਕਿੰਨੇ ਵੀਰ ਨੇ ਵੇਖਣਾ ਤੁਹਾਨੂੰ ਪਤਾ ਕਿ ਨਹੀਂ।
ਆ ਟੈਸਟੀਕਲ ਵੀ ਆ ਸਾਫ ਟੈਸਟੀਕਲ ਨੇ।
ਇੱਧਰ ਵੇਖੋ ਡਬਲ ਜਿਹੜਾ ਆਂਦੇ ਹੁੰਦੇ ਨਾ ਡਬਲ ਆ ਕੰਮ ਉਹ ਹੋਇਆ ਵਾ, ਦੋ ਫਾਲਾਂ ਵਾਲਾ ਵਾ।
ਆ ਆ ਬਿਲਕੁਲ ਜੀ। ਲਓ ਵੀ ਦੋਸਤੋ, ਬਿਲਕੁਲ ਠੀਕ ਆ ਜੀ, ਟੈਸਟੀਕਲ ਦੀ ਸ਼ੇਪ ਸੋਹਣੀ ਆ ਤੇ ਇਹ ਕੱਟਾ ਦੋਸਤੋ ਵਿਕਾਊ ਆ, ਠੀਕ ਆ।
ਹਾਂ ਹੂੰ ਦੇਖੋ ਇੱਕ
ਤੇ ਅਗਲੀ ਆਪਣੇ ਕੋਲ ਬੱਚੀ ਇਹ ਅਫਸਰ ਹੀ ਆ ਇਹ ਬੱਚ-
ਹਾਂਜੀ ਹਾਂਜੀ, ਇਹਨੂੰ ਵੀਰ ਜੀ ਇਹਨੂੰ ਨਾ ਅੱਜ ਵੀਹ ਕੁ ਦਿਨ ਹੋ ਗਏ ਆ ਮੰਨ ਲਓ ਭਰਾਇਆ ਕੋਲ ਵੀ।
ਹੂੰ ਹੂੰ ਟੀਕਾ ਆਪਣੇ ਹੱਥੀਂ ਭਰਾਇਆ ਇਹਨੂੰ?
ਨਹੀਂ ਨਹੀਂ, ਆਪਾਂ ਨਾ ਵੀਰ ਗਾਇਓਂ ਆਈ ਆ ਆਪਾਂ।
ਅੱਗੋਂ ਆਈ ਆ?
ਹਾਂਜੀ, ਤੇ ਉਹਨੇ ਚਲੋ ਬੰਦੇ ਨੇ ਇਹੋ ਗੱਲ ਕਹੀ ਕੀਤੀ ਆ ਵੀ ਬਹੁਤ ਵਧੀਆ ਵਾ, ਮੰਨ ਲਓ ਸੀਮਨ ਭਰਾਇਆ ਵਾ ਤੇ ਘਰ ਦੀ ਮੰਨ ਲਓ ਵੱਛੀ ਆ।
ਅੱਛਾ ਅੱਛਾ, ਹਾਂਜੀ ਹਾਂਜੀ। ਹੂੰ
ਤੇ
ਲਿਆਓ ਜੀ,
ਕੋਈ ਵੀਰ ਕਰੌਸ ਗਿਣ ਲੇ, ਸਾਹੀਵਾਲ ਦਾ ਪੱਖ ਗਿਣ ਲੇ, ਜੋ ਮਰਜ਼ੀ ਗਿਣ ਲੇ।
ਐਚ ਐਫ ਤੇ ਸਾਹੀਵਾਲ ਕਰਾਓ ਸਾ, ਠੀਕ ਹੈ। ਲਓ ਜੀ, ਠੀਕ ਹੈ, ਐਚ ਐਫ ਸਾਹੀਵਾਲ ਕ੍ਰਾਸ ਆ ਦੋਸਤੋ, ਠੀਕ ਆ। ਤੇ ਬਾਕੀ ਹਾਈਟ ਕੱਦ ਸੋਹਣਾ ਬੱਚੀ, ਬਾਕੀ ਹੈਗੀ ਖੀਰੀ ਆ, ਠੀਕ ਆ। ਤੇ ਜ਼ਿਆਦਾ ਉਮਰ ਨਹੀਂ ਹੈਗੀ, ਬਿਲਕੁਲ ਖੀਰੀ ਬੱਚੀ ਆ, ਕੁਝ ਕੁ ਮਹੀਨਿਆਂ ਦੀ ਉਮਰ ਹੋਊਗੀ, ਸ਼ਾਇਦ ਹੋ ਸਕਦਾ ਵੀ ਡੇਢ ਕੁ ਸਾਲ ਦੀ ਉਮਰ ਹੋਵੇ, ਠੀਕ ਆ। ਲਓ ਜੀ, ਇਹਦਾ ਮੁੱਲ ਫਿਰ ਕੀ ਬਾਈ ਝੰਡੇ ਕਰਦਾ?
ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ ਇਹ ਆ ਵੀ ਦੇ ਹਾਂ ਨਾ ਹੀ ਅੱਠ ਹਜ਼ਾਰ ਦੀ ਦੇ ਦਈਏ, ਅੱਠ ਦੀ ਦੇ ਦਈਏ।
ਅੱਠ ਦੀ। ਠੀਕ ਹੈ,
ਹਾਂਜੀ, ਕਹੇ ਗਾੜੀ ਵੀਰ ਦੀ ਕਿਸਮਤ ਜਿਹਦੀ ਨਿਕਲ ਆਵੇ।
ਚਲੋ ਵੀ।
ਹਾਂਜੀ,
ਲਓ ਜੀ, ਅੱਠ ਹਜ਼ਾਰ ਦੀ ਇਹ ਬੱਚੀ ਆ, ਠੀਕ ਆ।
ਹੂੰ ਪੂਰੇ ਪੂਰੇ ਪੂਰੇ।
ਤੇ ਥਣ ਥੁਣ ਪੂਰੇ ਆ ਨਾ ਚਾਰ? ਹਾਂ
ਹੂੰ ਆਇਓ
ਨਾ ਬਾਈ, ਬੋਲ ਨੰਬਰ ਆਪਣੇ ਵੀਰ।
ਵੀਰ ਜੀ, ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਬਾਹਠ ਬਾਹਠ ਅੱਠ ਉਣੰਜਾ ਇਕਵੰਜਾ ਜ਼ੀਰੋ ਸਤਾਈ।
ਹੂੰ ਹੂੰ ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹ ਸੱਤ ਨਗ ਸੀ ਅੱਜ ਬਾਈ ਝੰਡਾ ਸਿੰਘ ਦੇ ਕੋਲ। ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।